ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ ਦੋਸਤੋ, ਮੈਂ ਤੁਹਾਡਾ ਕਮਲ ਖਾਨ। ਮੈਂ ਪਟਿਆਲਾ ਪੁਲਿਸ, punjab ਸਰਕਾਰ ਦਾ ਬਹੁਤ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ, ਜਿਨ੍ਹਾਂ ਨੇ ਇਹ ਇੰਨਾ ਪਿਆਰਾ ਇਨੀਸ਼ੀਏਟਿਵ ਲਿੱਤਾ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ। ਸਾਡਾ ਸਾਰਿਆਂ ਦਾ, punjab ਨੂੰ ਅਸੀਂ ਰਿਪਰੈਜ਼ੈਂਟ ਕਰਦੇ ਹਾਂ ਐਜ਼ ਐਨ ਆਰਟਿਸਟ ਔਰ ਐਜ਼ ਏ ਆਵਾਮ। ਸਾਡਾ ਸਾਰਿਆਂ ਦਾ ਇਖਲਾਕੀ ਫਰਜ਼ ਹੈ ਆਪਣੇ punjab ਨੂੰ ਸੋਹਣਾ ਬਣਾਉਣਾ। ਮੈਂ ਸਪੈਸ਼ਲ thanks ਕਰਦਾ ਪਟਿਆਲਾ ਦੇ ਐਸਐਸਪੀ ਸਾਹਿਬ ਵਰੁਣ ਸ਼ਰਮਾ ਜੀ, ਜਿਨ੍ਹਾਂ ਦੀ ਬਦੌਲਤ ਇਹ ਮੁਹਿੰਮ ਸ਼ੁਰੂ ਹੋ ਰਹੀ ਹੈ, ਔਰ ਸਾਰੀ ਪਟਿਆਲਾ ਪੁਲਿਸ ਦਾ ਬਹੁਤ ਬਹੁਤ ਸ਼ੁਕਰੀਆ। ਬਹੁਤ ਪਿਆਰਾ ਇਨੀਸ਼ੀਏਟਿਵ ਲੈ ਕੇ ਆਏ ਨੇ ਔਰ ਮੈਂ ਰਿਕੁਐਸਟ ਕਰਦਾ ਪਟਿਆਲਾ ਨਿਵਾਸੀਆਂ ਨੂੰ ਔਰ ਸਾਡੇ ਪਿਆਰ ਕਰਨ ਵਾਲਿਆਂ ਨੂੰ ਕਿ ਨਸ਼ਿਆਂ ਦੇ ਵਿਰੁੱਧ ਇਹ ਯੁੱਧ ਆਪਾਂ ਚਲਾ ਕੇ ਰੱਖੀਏ। ਸਾਡੇ ਇਸ ਮੈਸੇਜ ਦੇ ਨਾਲ ਕਿਸੇ ਦਾ ਇੱਕ ਜਾਣੇ ਦਾ ਵੀ ਭਲਾ ਹੁੰਦਾ ਹੈ ਤਾਂ ਸਾਨੂੰ ਬਹੁਤ ਮਾਣ ਵਾਲੀ ਗੱਲ ਹੋਏਗੀ, ਕਿਉਂਕਿ ਨਸ਼ੇ ਖਤਮ ਹੋਣੇ ਚਾਹੀਦੇ ਨੇ punjab ਚੋਂ। ਸਾਡੀ punjab ਦੀ ਜਵਾਨੀ ਬਚਣੀ ਚਾਹੀਦੀ ਹੈ। ਜਿਹੜੀ ਪੋਜ਼ਿਟਿਵਿਟੀ ਹੈ, ਅਸੀਂ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਲੈ ਕੇ ਜਾਈਏ, ਆਪਣੇ ਕੰਮਾਂ 'ਚ ਵਰਤੀਏ, ਆਪਣੇ ਕਾਰੋਬਾਰ 'ਚ ਲੈ ਕੇ ਜਾਈਏ, ਆਪਣਾ ਏਮ ਸੈੱਟ ਕਰੀਏ, ਨਾ ਕਿ ਨਸ਼ਿਆਂ 'ਚ ਆਪਣੀ ਜ਼ਿੰਦਗੀ ਖਰਾਬ ਕਰੀਏ। ਇਹ ਮੇਰੀ ਬੇਨਤੀ ਹੈ ਮੇਰੇ ਚਾਹਣ ਵਾਲਿਆਂ ਨੂੰ, ਪਿਆਰ ਕਰਨ ਵਾਲਿਆਂ ਨੂੰ, ਪੂਰੇ ਸਮੂਹ ਪੰਜਾਬੀਆਂ ਨੂੰ ਕਿ ਨਸ਼ਿਆਂ ਦੇ ਖਿਲਾਫ ਇਹ ਯੁੱਧ ਜਾਰੀ ਰੱਖੋ ਤੇ punjab ਨੂੰ ਸੋਹਣਾ ਬਣਾਓ। Thank you punjab police ਔਰ thank you punjab ਸਰਕਾਰ।